ਹਾਈ ਕੋਰਟ ਦਾ ਫੈਸਲਾ ਸੀ ਕਿ ਇਹਦੇ ਵਿੱਚ ਇੰਨੀ ਜ਼ਿਆਦਾ ਇਲੀਗੈਲਿਟੀ ਹੈ ਕਿ ਕਿਸੇ ਵੀ ਰੂਪ 'ਚ ਭਰਤੀ ਹੋ ਨਹੀਂ ਸਕਦੀ। ਸਾਡੇ ਲਈ ਚੈਲੰਜ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਅੱਗੇ ਵੀ, ਮੈਂ ਨਿੱਜੀ ਤੌਰ ਤੇ ਬਹੁਤ ਕੁਝ ਸਹਿਆ, ਬੜੇ ਇਲਜ਼ਾਮ ਸਹੇ, ਬੜਾ ਬੜੇ ਤਿੱਖੇ ਜਿਹੜੇ ਕਮੈਂਟ ਆ ਉਹ ਕੀਤੇ ਉਸ ਸਮੇਂ ਦੀ ਸਰਕਾਰ ਦੇ ਉੱਤੇ, ਪੋਲੀਟੀਕਲੀ ਜੋ ਕਮੀਆਂ ਉਹਨੇ ਕੀਤੇ ਆ। ਮੈਂ ਜੱਜਮੈਂਟ ਜਦੋਂ ਪੜ੍ਹੀ, ਮੈਂ ਆਪ ਜੀ ਨੂੰ ਇਹ ਕਹੂੰਗਾ ਕਿ ਅਸੀਂ ਹਰ ਲੀਗਲ ਪੋਸੀਬਿਲਿਟੀ, ਕਿਉਂਕਿ ਸਾਨੂੰ ਸਾਡੇ ਕਾਲਜਾਂ ਦੇ ਵਿੱਚ ਜ਼ਰੂਰਤ ਹੈ ਇਹ ਪ੍ਰੋਫੈਸਰਸ ਦੀ, ਅਸੀਂ ਹਰ ਲੀਗਲ ਪੋਸੀਬਿਲਿਟੀ ਜਿਹੜੀ ਹੈ ਇਸ ਵਕਤ ਉਹ ਐਕਸਪਲੋਇਟ ਕਰ ਰਹੇ ਹਾਂ, ਲੀਗਲ ਸਲਾਹ ਲੈ ਰਹੇ ਹਾਂ ਤੇ ਜੋ ਬੈਸਟ ਰਾਹ ਨਿਕਲੂਗਾ ਉਸ ਤੇ ਕੰਮ ਕਰ
ਮੈਨੂੰ ਅੱਜ ਅਫਸੋਸ ਹੈ ਕਿ ਇਸ ਸਰਕਾਰ ਨੇ ਬਿਲਕੁਲ ਡਿਫੈਂਡ ਨਹੀਂ ਕੀਤਾ। ਔਰ ਇਹ ਸਰਕਾਰ ਇਹ ਵੀ ਕਰਦੀ ਸੀ ਕਿ ਜਦੋਂ ਡਬਲ ਬੈਂਚ ਤੇ ਗਿਆ, ਉਹਨਾਂ ਬੱਚਿਆਂ ਨੇ ਆਪਣੇ ਪੈਸੇ ਖਰਚ ਕੇ, ਪ੍ਰੈਸ਼ਰ ਪਾ ਕੇ ਤਾਂ ਜਾ ਕੇ ਡਬਲ ਬੈਂਚ ਤੋਂ ਫੈਸਲਾ ਹੋਇਆ ਸੀ। ਲੇਕਿਨ ਹੁਣ ਸੁਪਰੀਮ ਕੋਰਟ ਦੇ ਵਿੱਚ ਨਾ ਇਹਨਾਂ ਦਾ ਏਜੀ ਪੇਸ਼ ਹੋਇਆ, ਨਾ ਹੋਰ ਵਕੀਲ ਪੇਸ਼ ਹੋਏ, ਤੇ ਸਿਰਫ ਤੇ ਸਿਰਫ ਅੱਜ ਵੀ ਸਾਨੂੰ ਇਹਦੇ ਤੇ ਵੀ ਪੋਲਿਟਿਕਸ ਨਹੀਂ ਕਰਨੀ ਚਾਹੀਦੀ, ਇਹ ਸਾਡੇ ਬੱਚੇ ਆ ਯਾਰ।
ਹਰਜੋਤ ਜੀ, ਇੱਕ ਗਿਆਰਾਂ ਅਠਵੰਜਾ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਜੋ ਕੀਤਾ ਗਿਆ, ਉਸ ਦੇ ਉੱਪਰ ਕੀ ਕਹੋਗੇ?
ਮੈਂ ਗਿਆਰਾਂ ਬਿਲਕੁਲ eleven fifty-eight ਜਿਹੜੀ ਅਸਿਸਟੈਂਟ ਪ੍ਰੋਫੈਸਰਸ ਦੀ ਭਰਤੀ ਹੈ, ਆਪ ਸਭ ਜਾਣਦੇ ਹੋ ਕਿ ਅਕਤੂਬਰ ਦੋ ਹਜ਼ਾਰ ਇੱਕੀ ਚੋਂ ਭਰਤੀ ਆਈ ਸੀ। ਉਸ ਭਰਤੀ ਦੇ ਵਿੱਚ ਉਦੋਂ ਵੀ ਬਾਰ-ਬਾਰ ਐਲੀਗੇਸ਼ਨ ਲੱਗੇ ਸੀ, ਅਲੈਜਡ ਸੀ ਕਿ ਬਹੁਤ ਕਮੀਆਂ ਹਨ, ਪਰ ਉਸ ਸਮੇਂ ਦੀ ਸਰਕਾਰ ਨੇ ਉਸ ਭਰਤੀ ਨੂੰ ਕੈਰੀ ਔਨ ਰੱਖਿਆ ਕੀਤਾ। ਉਸ ਤੋਂ ਬਾਅਦ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸਿੰਗਲ ਬੈਂਚ ਨੇ ਉਹ ਭਰਤੀ ਟੋਟਲੀ ਜਿਹੜੀ ਹੈ ਰੱਦ ਕਰ ਦਿੱਤੀ ਤੇ ਜੋ ਹੁਣ ਸੁਪਰੀਮ ਕੋਰਟ ਦਾ ਫੈਸਲਾ ਹੈ, ਉਸੇ ਲਾਈਨਾਂ ਦੇ ਉੱਤੇ ਹਾਈ ਕੋਰਟ ਦਾ ਫੈਸਲਾ ਸੀ ਕਿ ਇਹਦੇ ਵਿੱਚ ਇੰਨੀ ਜ਼ਿਆਦਾ ਇਲੀਗੈਲਿਟੀ ਹੈ ਕਿ ਕਿਸੇ ਵੀ ਰੂਪ 'ਚ ਭਰਤੀ ਹੋ ਨਹੀਂ ਸਕਦੀ। ਸਾਡੇ ਲਈ ਚੈਲੰਜ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਅੱਗੇ ਵੀ, ਮੈਂ ਨਿੱਜੀ ਤੌਰ ਤੇ ਬਹੁਤ ਕੁਝ ਸਹਿਆ, ਬੜੇ ਇਲਜ਼ਾਮ ਸਹੇ, ਬੜਾ ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ। ਉਹਦੇ ਵਿੱਚੋਂ ਜੋ ਕੇਵਲ ਤੁਸੀਂ ਪੂਰਾ ਜਾ ਕੇ ਰੈਟਰੋਸਪੈਕਟਿਵਲੀ ਪਿੱਛੇ ਜਾ ਕੇ ਠੀਕ ਨਹੀਂ ਕਰ ਸਕਦੇ, ਪਰ ਜਿੰਨੀਆਂ ਉਹਦੇ ਚੋਂ ਕਮੀਆਂ ਤੁਸੀਂ ਮੌਜੂਦਾ ਸਮੇਂ ਠੀਕ ਕਰ ਸਕਦੇ ਸੀ ਉਹ ਠੀਕ ਕੀਤੀਆਂ ਤੇ ਜਿਹੜੇ ਜਿਹੜੇ ਬੈਸਟ ਲੀਗਲ ਬ੍ਰੇਨਸ ਨੇ ਉਹਨਾਂ ਨੂੰ ਬੈਸਟ ਲੀਗਲ ਰਿਪਰੈਜ਼ੈਂਟੇਸ਼ਨ ਦੇ ਰਾਹੀਂ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਡਬਲ ਬੈਂਚ ਦੇ ਵਿੱਚ ਉਹ ਕੇਸ ਦੁਬਾਰਾ ਜਿੱਤ ਲਿਆ ਤੇ ਉਹ ਭਰਤੀ ਕਰਕੇ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਸਾਰੇ ਅਧਿਆਪਕਾਂ ਦੀ, ਸਾਰੇ ਪ੍ਰੋਫੈਸਰਾਂ ਦੀ, ਮਾਨਯੋਗ ਪ੍ਰੋਫੈਸਰਾਂ ਦੀ ਭਰਤੀ ਕੀਤੀ। ਇੱਕਦਮ ਕੋਈ ਵੀ ਉਹਦੇ 'ਚ ਕਿੰਤੂ ਪਰੰਤੂ ਨਹੀਂ ਕਰ ਸਕਦਾ। ਐਂਡ ਮੈਰਿਟ ਤੇ ਲਿਸਟਾਂ ਨੌ ਸੌ ਤੇਰਾਂ ਪ੍ਰੋਫੈਸਰ ਉਹਦੇ ਵਿੱਚ ਜੁਆਇਨ ਕਰ ਗਏ। ਉਸ ਤੋਂ ਬਾਅਦ ਇਹ ਕੇਸ ਸੁਪਰੀਮ ਕੋਰਟ ਗਿਆ। ਮਾਨਯੋਗ ਸੁਪਰੀਮ ਕੋਰਟ ਵਿੱਚ ਵੀ ਹਰ ਤਰੀਕ ਤੇ ਜਿਹੜਾ ਬੈਸਟ ਲੀਗਲ ਰਿਪਰੈਜ਼ੈਂਟੇਸ਼ਨ ਹੈ ਪੰਜਾਬ ਸਰਕਾਰ ਵੱਲੋਂ ਉਹ ਕੀਤੀ ਗਈ। ਸੀਨੀਅਰ ਐਡਵੋਕੇਟਸ ਜਿਹੜੇ ਹੈ ਉਹ ਇਸ ਕੇਸ ਦੀ ਪੈਰਵੀ ਕਰ ਰਹੇ ਸੀ, ਪਰ ਬੀਤੇ ਰੋਜ਼ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਦੇ ਕੇ ਇਸ ਭਰਤੀ ਨੂੰ ਮੁੱਢੋਂ ਜਿਹੜਾ ਹੈ ਰੱਦ ਕਰ ਦਿੱਤਾ ਤੇ ਬੜੇ ਤਿੱਖੇ ਜਿਹੜੇ ਕਮੈਂਟ ਆ ਉਹ ਕੀਤੇ ਉਸ ਸਮੇਂ ਦੀ ਸਰਕਾਰ ਦੇ ਉੱਤੇ, ਪੋਲੀਟੀਕਲੀ ਜੋ ਕਮੀਆਂ ਉਹਨੇ ਕੀਤੇ ਆ। ਮੈਂ ਜਜਮੈਂਟ ਜਦੋਂ ਪੜ੍ਹੀ, ਮੈਂ ਆਪ ਜੀ ਨੂੰ ਇਹ ਕਹੂੰਗਾ ਕਿ ਅਸੀਂ ਹਰ ਲੀਗਲ ਪੋਸੀਬਿਲਿਟੀ, ਕਿਉਂਕਿ ਸਾਨੂੰ ਸਾਡੇ ਕਾਲਜਾਂ ਦੇ ਵਿੱਚ ਜ਼ਰੂਰਤ ਹੈ ਇਹ ਪ੍ਰੋਫੈਸਰਸ ਦੀ, ਅਸੀਂ ਹਰ ਲੀਗਲ ਪੋਸੀਬਿਲਿਟੀ ਜਿਹੜੀ ਹੈ ਇਸ ਵਕਤ ਉਹ ਐਕਸਪਲੋਇਟ ਕਰ ਰਹੇ ਹਾਂ, ਲੀਗਲ ਸਲਾਹ ਲੈ ਰਹੇ ਹਾਂ ਤੇ ਜੋ ਬੈਸਟ ਰਾਹ ਨਿਕਲੂਗਾ ਉਸ ਤੇ ਕੰਮ ਕਰਾਂਗੇ।
ਛੇ ਮਹੀਨੇ ਚ ਪ੍ਰਗਟ ਸਿੰਘ ਜੀ ਕਹਿੰਦੇ ਕਿ
ਬੈਂਸ ਸਾਹਿਬ, ਪ੍ਰਗਟ ਸਿੰਘ ਕਹਿੰਦੇ ਕਿ ਏਜੀ ਪੇਸ਼ ਹੀ ਨਹੀਂ ਹੋਏ ਜੀ ਸੁਪਰੀਮ ਕੋਰਟ ਇਸ ਮਾਮਲੇ ਦੀ ਪੈਰਵੀ ਕਰਨ।
ਮੈਂ ਦੇਖੋ ਜੀ ਕਿਹਾ, ਜਿਹੜੇ ਬੈਸਟ ਅਸੀਂ ਸੀਨੀਅਰ ਐਡਵੋਕੇਟਸ, ਜਿਹੜੇ ਸੀਨੀਅਰ ਐਡਵੋਕੇਟਸ ਹੈ ਉਹਨਾਂ ਨੂੰ ਪੇਸ਼ ਕੀਤਾ, ਜਿਹੜੇ ਜਿਹੜੇ ਜਾਨੀ ਈਵਨ ਇਹ ਪ੍ਰੋਫੈਸਰਸ ਦੇ ਜਿਹੜੇ ਸਾਥੀ, ਮੈਂ ਹਰ ਰੋਜ਼ ਹਰ ਕੇਸ ਤੋਂ ਪਹਿਲਾਂ ਮਿਲਦਾ ਸੀ, ਹਰ ਕੇਸ ਦੇ ਵਿੱਚ ਜੋ ਈਵਨ ਸੁਪਰੀਮ ਕੋਰਟ ਦੇ ਵਿੱਚ ਪੀਪੀਐਸਸੀ ਨੇ, ਦੇਖੋ ਮੈਂ ਇਹੀ ਗੱਲ ਉਹਨਾਂ ਨੂੰ, ਇਹ ਗੱਲ ਹਜੇ ਵੀ ਨਹੀਂ ਹਟਦੇ, ਤਾਂ ਆਪਣੀਆਂ ਗਲਤੀਆਂ ਮੰਨ ਲੈਂਦੇ ਉਦੋਂ ਉਹ ਉਹਨਾਂ ਦੇ ਹੀ ਜਿਹੜੇ ਹੈ। ਇੱਕ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ ਜੀ, ਇੱਕ ਸੈਕਿੰਡ।
ਜਿਹੜੇ ਅਫਸਰ ਉਸ ਸਮੇਂ ਦੇ ਜ਼ਿੰਮੇਵਾਰ ਆ, ਉਹਨਾਂ ਖਿਲਾਫ ਕੋਈ ਕਾਰਵਾਈ ਹੋਏਗੀ?
ਨਹੀਂ ਜੀ, it's was a political call. Committee ਬਣੀ ਸੀ, ਕਮੇਟੀ ਨੇ ਔਨ ਰਿਕਾਰਡ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਪਰ ਜਦੋਂ ਇੱਕ ਮਿੰਟ ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਾਣਾ ਇਸ ਭਰਤੀ ਨਾਲ। ਸੈਕਿੰਡ ਚੀਜ਼ ਜੋ ਮੈਂ ਤੁਹਾਨੂੰ ਇੱਥੇ ਦੱਸਿਆ, ਮੇਰਾ ਕੰਮ ਰਾਜਨੀਤੀ 'ਚ ਪੈਣਾ ਨਹੀਂ ਹੈ। ਜਿਹੜੇ ਜਿਹੜੇ ਲਾਇਰਸ, ਸੀਨੀਅਰ ਸੀਨੀਅਰ ਐਡਵੋਕੇਟਸ ਜਿਹੜੇ ਆ ਉਹ ਇਸ ਕੇਸ ਦੇ ਵਿੱਚ ਪੇਸ਼ ਹੋਏ ਆ ਤੇ ਹੁਣ ਵੀ ਜਿਹੜੇ ਬੈਸਟ ਸੀਨੀਅਰ ਲਾਇਰਸ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਹਰ ਲੀਗਲ ਪੋਸੀਬਿਲਿਟੀ ਅਸੀਂ ਐਕਸਪਲੋਇਟ ਕਰਾਂਗੇ।
ਸਰ, ਫਿਲਹਾਲ ਦੀ ਘੜੀ ਉਹਨਾਂ ਨੂੰ ਨੌਕਰੀ ਤੋਂ ਫਾਰਗ ਕੀਤਾ ਜਾਏਗਾ ਜਾਂ?
ਨਹੀਂ ਨਹੀਂ, ਇਦਾਂ ਨਹੀਂ, ਹਜੇ ਤੁਹਾਨੂੰ ਮੈਂ ਕਿਹਾ ਨਾ, ਨਹੀਂ ਪਲੀਜ਼ ਕਿਸੇ ਨੂੰ ਵੀ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ। ਅਸੀਂ ਜਿਹੜਾ ਹੈ ਮੈਂ ਖੁਦ ਉਹਨਾਂ ਪ੍ਰੋਫੈਸਰਸ ਦੇ ਨਾਲ ਟੱਚ ਵਿੱਚ ਹਾਂ। ਇੱਕ ਦੇਖੋ, ਇੱਕ ਟੀਮ ਬਣ ਕੇ ਉਹ ਸਾਡੇ ਮਾਨ ਸਾਹਿਬ ਦੀ ਟੀਮ ਪੰਜਾਬ ਦਾ ਹਿੱਸਾ ਨੇ ਤੇ ਵੀ ਅਸੀਂ ਜੋ ਵੀ ਜੋ ਬੈਸਟ ਲੀਗਲ ਪੋਸੀਬਿਲਿਟੀਜ਼ ਹੈ ਉਹਦਾ ਉਹਨਾਂ ਨੂੰ ਬਾਰੇ ਵਿਚਾਰ ਕਰ ਰਹੇ ਹਾਂ।
ਐਜੂਕੇਸ਼ਨ ਦੇ ਵਿੱਚ ਵੀ ਜਿਹੜੀਆਂ ਗਿਆਰਾਂ ਸੌ ਅਠਵੰਜਾ ਭਰਤੀਆਂ ਸੁਪਰੀਮ ਕੋਰਟ ਦੇ ਵਿੱਚ ਕੁਐਸ਼ ਹੋਈਆਂ, ਦੋ ਹਜ਼ਾਰ ਅਠਾਰਾਂ ਦੀਆਂ ਯੂਜੀਸੀ ਦੀਆਂ ਗਾਈਡਲਾਈਨਸ ਜਿਨ੍ਹਾਂ ਨੂੰ ਅਡਾਪਟ ਕੀਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ, ਲੇਕਿਨ ਇਹ ਭਰਤੀ ਇੱਕੀ ਦੀ ਹੈ। ਔਰ ਜਦੋਂ ਮੈਂ ਮਿਨਿਸਟਰ ਬਣਿਆ ਉਦੋਂ ਪਹਿਲਾਂ ਇਹ ਫੈਸਲਾ ਕੈਬਨਿਟ ਦੇ ਵਿੱਚ ਲਿਆ ਗਿਆ ਸੀ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਸਿਰਫ ਇੰਟਰਵਿਊ ਕਰਕੇ ਹੀ ਜਿਹੜੇ ਗਿਆਰਾਂ ਸੌ ਅਠਵੰਜਾ ਜਿਹੜੇ ਆ ਲੈਕਚਰਰ ਭਰਤੀ ਕਰਨੇ ਆ ਜਾਂ ਬਾਕੀ ਜਿਹੜੇ ਲਾਇਬ੍ਰੇਰੀਅਨ ਭਰਤੀ ਕਰਨੇ ਆ। ਲੇਕਿਨ ਆਪਾਂ ਨੂੰ ਇਸ ਗੱਲ ਦੀ ਸਮਝ ਹੈ ਕਿ ਜਦੋਂ ਵੀ ਕਿਤੇ ਇੰਟਰਵਿਊ ਹੁੰਦੀ ਆ ਤੇ ਉਹਦੇ ਜਿਹੜੇ ਨੰਬਰ ਆ ਉਹ ਸਹੀ ਤਰੀਕੇ ਨਾਲ ਦਿੱਤੇ ਨਹੀਂ ਜਾਂਦੇ। ਇਸ ਕਰਕੇ ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ, ਕੈਂਡੀਡੇਟ ਸਾਰੇ ਯੂਜੀਸੀ ਕਲੀਅਰ ਸੀ, ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ ਐਗਜ਼ਾਮ ਹੋਇਆ ਸੀ, ਜਿਹੜਾ ਮੈਰਿਟ ਆਇਆ। ਮੈਨੂੰ ਲੱਗਦਾ ਕਿਸੇ ਅਦਾਲਤ ਨੇ ਇਹ ਗੱਲ ਨਹੀਂ ਕਹੀ ਵੀ ਇਸ ਭਰਤੀ ਦੇ ਵਿੱਚ, ਕਿਉਂਕਿ ਸਤਾਈ ਸਾਲ ਬਾਅਦ ਇਹ ਭਰਤੀ ਹੋਈ ਸੀ। ਮੈਂ ਤਾਂ ਰਿਵਾਈਵ ਕਰਨੀ ਚਾਹੁੰਦਾ ਸੀ। ਮੈਨੂੰ ਅੱਜ ਅਫਸੋਸ ਹੈ ਕਿ ਇਸ ਸਰਕਾਰ ਨੇ ਬਿਲਕੁਲ ਡਿਫੈਂਡ ਨਹੀਂ ਕੀਤਾ। ਔਰ ਇਹ ਸਰਕਾਰ ਇਹ ਵੀ ਕਰਦੀ ਸੀ ਕਿ ਜਦੋਂ ਡਬਲ ਬੈਂਚ ਤੇ ਗਿਆ, ਉਹਨਾਂ ਬੱਚਿਆਂ ਨੇ ਆਪਣੇ ਪੈਸੇ ਖਰਚ ਕੇ, ਪ੍ਰੈਸ਼ਰ ਪਾ ਕੇ ਤਾਂ ਜਾ ਕੇ ਡਬਲ ਬੈਂਚ ਤੋਂ ਫੈਸਲਾ ਹੋਇਆ ਸੀ। ਲੇਕਿਨ ਹੁਣ ਸੁਪਰੀਮ ਕੋਰਟ ਦੇ ਵਿੱਚ ਨਾ ਇਹਨਾਂ ਦਾ ਏਜੀ ਪੇਸ਼ ਹੋਇਆ, ਨਾ ਹੋਰ ਵਕੀਲ ਪੇਸ਼ ਹੋਏ, ਤੇ ਸਿਰਫ ਤੇ ਸਿਰਫ ਅੱਜ ਵੀ ਸਾਨੂੰ ਇਹਦੇ ਤੇ ਵੀ ਪੋਲਿਟਿਕਸ ਨਹੀਂ ਕਰਨੀ ਚਾਹੀਦੀ। ਇਹ ਸਾਡੇ ਬੱਚੇ ਆ ਯਾਰ, ਇਹ ਪੰਜਾਬ ਦੇ ਬੱਚੇ ਆ ਔਰ ਸਾਨੂੰ ਰਿਵਿਊ ਪਟੀਸ਼ਨ ਦੇ ਵਿੱਚ ਜਾਣਾ ਚਾਹੀਦਾ। ਔਰ ਮੈਂ ਤਾਂ ਸੀਐਮ ਸਾਹਿਬ ਨੂੰ ਕਹੂੰਗਾ, ਕਿਉਂਕਿ ਇਹਨਾਂ ਦਾ ਬੈਂਸ ਤਾਂ ਸੁਣਦਾ ਨਹੀਂ ਹੈ, ਉਹ ਤਾਂ ਮੈਨੂੰ ਲੱਗਦਾ ਪਤਾ ਨਹੀਂ ਕਿਹੜੀ ਸੋਚ ਦਾ ਉਹ ਉਹ ਇਨਸਾਨ ਹੈ। ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੈਨੂੰ ਜਿੱਦਣ ਮਰਜ਼ੀ ਬੁਲਾ ਲਓ, ਉਹਦੇ ਵਿੱਚ ਮੈਂ ਯੋਗਦਾਨ ਜੋ ਪਾ ਸਕਦਾ।